ਲੈ ਵੀ ਮਿੱਤਰੋ, ਕੀ ਹਾਲ ਨੇ ਤੁਹਾਡਾ ਸਾਰਿਆਂ ਦਾ? ਪਹਿਲਾਂ ਸਵਾਗਤ ਆ ਸਾਡੇ ਚੈਨਲ ਤੇ, ਸਾਡੇ ਫੇਸਬੁੱਕ ਚੈਨਲ ਤੇ। ਤੁਹਾਨੂੰ ਅਸੀਂ ਹਰ ਵਾਰ ਕਿਸੇ ਨਾ ਕਿਸੇ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਣੇ ਆ। ਅੱਜ ਮੈਂ ਜਿੱਥੇ ਖੜਾ ਨਾ, ਮੈਂ ਜਿਹੜੇ ਪਿੰਡ ਦੇ ਵਿੱਚ ਪਹੁੰਚਿਆ, ਕਿਉਂਕਿ ਕਈ ਬੁਲਾਰਿਆਂ ਦੇ ਮੂੰਹ 'ਚੋਂ ਤੁਸੀਂ ਉਹ ਪਿੰਡ ਦਾ ਨਾਮ ਬਹੁਤ ਸੁਣਿਆ, ਪਰ ਜਿਹੜਾ ਉਹ ਪਿੰਡ ਆ ਔਰ ਪਿੰਡ ਦੇ ਜਿਹੜਾ ਮੂਹਰੇ ਨਾਂ ਲੱਗਦਾ ਨਾ, ਪਿਆਰਾ ਸਾਊਂਡ ਮੰਨਵੀ। ਅਸੀਂ ਅੱਜ ਮੰਨਵੀ ਪਿੰਡ ਵਿੱਚ ਪਹੁੰਚੇ ਆ। ਇਹ ਮੇਰੇ ਪਿੱਛੇ ਤੁਸੀਂ ਘਰ ਦੇਖਦੇ ਹੋ ਵੀ ਇਹ ਪਿਆਰੇ ਸਿੰਘ ਦਾ ਘਰ ਆ, ਜੋ ਆਮ ਬੁਲਾਰੇ ਬੋਲਦੇ ਆ ਕਿ ਸਾਊਂਡ ਪਿਆਰੇ ਦੀ, ਹਵਾ ਚਵਾਰੇ ਦੀ, ਹਨਾ, ਇਹ ਕਿਸੇ ਕਿਸੇ ਨੂੰ ਨਸੀਬ ਹੁੰਦੀ ਆ। ਸੋ ਅੱਜ ਅਸੀਂ ਮੰਨਵੀ ਪਹੁੰਚੇ ਆ। ਇਹ ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜਾ ਪਿਆਰਾ ਮੰਨਵੀ ਦਾ ਘਰ ਆ, ਕਿਉਂਕਿ ਜਦੋਂ ਕੋਈ ਵੀ ਬੰਦਾ ਮਿਹਨਤ ਕਰਦਾ ਨਾ, ਮਿਹਨਤ ਕਰਕੇ ਅੱਗੇ ਆਉਂਦਾ ਤਾਂ ਚਰਚਾ ਦਾ ਵਿਸ਼ਾ ਤਾਂ ਬਣਦਾ ਹੀ ਬਣਦਾ। ਆਪਾਂ ਉਹਨਾਂ ਦੇ ਘਰ ਪਹੁੰਚਿਆ, ਆਪਾਂ ਉਹਨਾਂ ਦੇ ਪਰਿਵਾਰ ਨਾਲ, ਉਹਨਾਂ ਦੇ ਦੋ ਸ਼ਾਗਿਰਦ ਨੇ ਜਿਹੜੇ ਦੋ ਮੁੰਡੇ ਆ ਜਾਂ ਕਹਿ ਲਈਏ ਜਾਂ ਉਹਨਾਂ ਕੰਮ ਕਰਦੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਬਈ ਮਿਹਨਤ ਕਰਕੇ ਜੋ ਵੀ ਬੰਦਾ ਮੁਕਾਮ ਹਾਸਲ ਕਰਦਾ ਨਾ, ਇੱਕ ਨਾ ਇੱਕ ਦਿਨ ਚਰਚਾ ਚ ਆਉਂਦਾ। ਹਰ ਬੁਲਾਰੇ ਦੇ ਮੂੰਹ ਤੇ ਇੱਕ ਨਾਮ ਬਣਿਆ ਵਿਆ ਵੀ ਪਿਆਰਾ ਪਿਆਰਾ ਪਿਆਰਾ। ਅੱਜ ਪਿਆਰੇ ਦੇ ਘਰੇ ਪਹੁੰਚਿਆ, ਆਪਾਂ ਗੱਲਬਾਤ ਕਰਾਂਗੇ। ਆਜੋ ਕਿਰਾਂ, ਗੇਟ ਪਹਿਲਾਂ ਹੀ ਖੁੱਲ ਗਿਆ ਦੇਖ ਕੇ ਆਪਾਂ ਨੂੰ। ਆ ਦੇਖ ਸਕਦੇ ਹੋ ਬਾਈ, ਇਹ ਆ ਬਾਈਆਂ ਦੀ ਮਿਹਨਤ ਆ। ਆਪਾਂ ਬਾਈ ਦੇ ਅੰਦਰ ਵੜਿਆ, ਚਲੋ ਕਈ ਵਾਰੀ ਬੰਦਾ ਹਨਾ ਕਹਿ ਦਿੰਦਾ। ਇਹਨਾਂ ਤੁਸੀਂ ਦੇਖ ਸਕਦੇ ਹੋ ਨਾ, ਇਹ ਖੜੀ ਹੈ ਬਾਈ ਦੀ ਬੱਸ। ਇੰਨਾ ਕੁ ਬਾਈ ਨੇ ਮਿਹਨਤ ਕਰੀ ਆ, ਇੰਨਾ ਕੁ ਪਰਿਵਾਰ ਨੇ ਮਿਹਨਤ ਕਰੀ ਆ ਵੀ ਅੱਜ ਉਹ ਨਾ ਸੁਰਖੀਆਂ ਦੇ ਵਿੱਚ ਆ। ਕਈ ਬੰਦੇ ਕਹਿੰਦੇ ਆ ਬਾਈ ਹਨਾ ਸਾਨੂੰ ਕਬੱਡੀ ਨੇ ਕੁਛ ਦਿੱਤਾ ਨਹੀਂ, ਬਾਈ ਕਬੱਡੀ ਨੇ ਬਹੁਤ ਰੁਤਬਾ ਦਿੱਤਾ। ਬਾਕੀ ਆਪਾਂ ਬੈਠ ਕੇ ਗੱਲਬਾਤ ਕਰਾਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਲੈ ਵੀ ਮਿੱਤਰੋ, ਆਹ ਇੱਕ ਤੁਸੀਂ ਜਿਹੜਾ ਬੰਦਾ ਤੁਰਿਆ ਆਉਂਦਾ, ਇਹ ਆ ਸਾਡੇ ਬਲਵੀਰ ਸਿੰਘ ਜੀ ਪਿਆਰਾ। ਇਹ ਨੇ ਸਾਡੇ, ਜੇ ਆਪਾਂ ਕਹਿ ਲਈਏ ਵੀ ਪਿਆਰਾ ਸਾਊਂਡ ਦੇ ਐਮਡੀ ਨੇ ਇਹ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਵੀਰੇ ਮਨੇ?
ਬਾਪੂ ਕਿਵੇਂ ਹੋ?
ਹੋਰ ਘਰ ਪਰਿਵਾਰ?
ਤੁਸੀਂ ਦੱਸੋ ਕਿਵੇਂ ਹੋ?
ਰਾਜੀ ਖੁਸ਼ੀ?
ਤੁਸੀਂ ਦੱਸੋ ਕਿਵੇਂ ਹੋ?
ਸ਼ੁਕਰੀਆ ਸ਼ੁਕਰੀਆ ਜੋ ਮਹਾਰਾਜ ਸਮਾਂ ਲਿਖਾਉਂਦਾ।
ਹੋਰ ਫਿਰ ਬਾਪੂ ਕਿਵੇਂ ਆ?
ਬਹੁਤ ਵਧੀਆ।
ਕੀ ਬਣਦਾ?
ਤੇ ਹੋਰ ਆਓ ਪਹਿਲਾਂ ਜਲ ਪਾਣੀ ਛਕੀਏ ਆਪਾਂ।
ਹਾਂ, ਮੈਂ ਕਿਹਾ ਚੱਲ ਅੱਜ ਬਾਪੂ ਦੇ ਦਰਸ਼ਨ ਕਰ ਆਈਏ।
ਠੀਕ ਆ ਮਹਾਰਾਜ, ਕਿਰਪਾ ਕਰਤੀ।
ਮੈਂ ਕਹਣਾ ਕਿਰਪਾ ਬਾਈ ਤੇਰੇ ਮਹਾਰਾਜ ਦੀ ਕਿਰਪਾ ਹੀ ਕਿਰਪਾ।
ਸ਼ੁਕਰੀਆ ਸ਼ੁਕਰੀਆ।
ਹੋਰ ਫਿਰ ਮਜ਼ਾ ਆ ਰਿਹਾ।
ਲੋਟਾ ਬਹੁਤ ਵਧੀਆ।
ਲੈ ਮਿੱਤਰੋ, ਵੀਡੀਓ ਨਾਲ ਜੁੜੇ ਰਹੋ। ਬਾਪੂ ਨਾਲ ਬਹਿ ਕੇ ਗੱਲਬਾਤ ਕਰਕੇ। ਹਾਂ ਬਾਪੂ, ਬਹਿ ਕੇ ਗੱਲਬਾਤ ਕਰਦੇ ਆ।
ਓਕੇ ਓਕੇ, ਬਹਿ ਕੇ ਗੱਲਬਾਤ ਕਰਦੇ ਆਪਾਂ।
ਆ ਨਾ ਜਿਹੜੇ ਤੁਸੀਂ ਸਨਮਾਨ ਦੇਖਦੇ ਹੋ ਨਾ, ਇਹ ਪਿਆਰਾ ਮੰਨਵੀ ਤੇ ਸਾਊਂਡ ਦਾ ਸਤਿਕਾਰ ਆ, ਕਿਉਂਕਿ ਹਰ ਗਰਾਊਂਡ ਦੇ ਵਿੱਚ ਜਦੋਂ ਪਿਆਰਾ ਮੰਨਵੀ ਚੱਲਦੀ ਹੋਵੇ ਨਾ, ਤਾਂ ਬੁਲਾਰਾ ਪਿਆਰ ਨਾਲ ਬੋਲਦਾ ਹੁੰਦਾ ਵੀ ਪਿਆਰਾ ਮੰਨਵੀ ਚੱਲਦੀ ਆ। ਇਹ ਜਿਹੜੇ ਸਨਮਾਨ ਦੇਖਦੇ ਨਾ ਤੁਸੀਂ, ਇਹ ਪਿਆਰਾ ਮੰਨਵੀ ਨੂੰ ਵੱਡੇ ਵੱਡੇ ਟੂਰਨਾਮੈਂਟਾਂ 'ਤੇ ਸਨਮਾਨ ਹੋਇਆ ਪਿਆ।
ਅੱਜ ਦੀ ਘੜੀ ਪਿਆਰੇ ਦੇ ਐਡੇ ਐਡੇ ਸਨਮਾਨ ਹੋਏ ਨੇ, ਪਹਿਲੀ ਵਾਰ ਸਾਊਂਡ ਦੇ ਜਿਹੜੇ ਸਨਮਾਨ ਹੋਏ ਆ। ਆ ਤੁਸੀਂ ਆਹ ਮੋਟਰਸਾਈਕਲ ਮਿਲਿਆ ਬਾਈ ਨੂੰ, ਔਰ ਫਰਿੱਜ ਲਾ ਲਓ, ਮੁੰਦੀਆਂ ਲਾ ਲਓ, ਬਹੁਤ ਵੱਡੇ ਵੱਡੇ ਸਨਮਾਨ ਜਿਹੜੇ ਪਿਆਰਾ ਸਾਊਂਡ ਮੰਨਵੀ ਦੇ ਹੋਏ ਆ। ਆ ਤੁਸੀਂ ਵੀਡੀਓ 'ਚ ਦੇਖਦੇ ਹੋ। ਜਿਹਨੂੰ ਵੀਡੀਓ ਵਧੀਆ ਲੱਗੀ ਨਾ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਹਰ ਇੱਕ ਨੂੰ ਪਤਾ ਲੱਗੇ ਵੀ ਪਿਆਰਾ ਸਾਊਂਡ ਮੰਨਵੀ ਦਾ ਇੰਨਾ ਜ਼ਿਆਦਾ ਪਿਆਰ ਸਤਿਕਾਰ ਆ ਹਰ ਇੱਕ ਕਮੇਟੀ ਨਾਲ, ਹਰ ਇੱਕ ਬੁਲਾਰੇ ਨਾਲ। ਬਾਕੀ ਆਪਾਂ ਸਰਦਾਰ ਬਲਵੀਰ ਸਿੰਘ ਜੀ ਪਿਆਰਾ ਨਾਲ ਗੱਲਬਾਤ ਕਰਦੇ ਹਾਂ, ਆ ਤੁਸੀਂ ਵੀ ਸੁਣੋਗੇ।
ਲੈ ਵੀ ਮਿੱਤਰੋ, ਪਹਿਲਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀਡੀਓ ਵੀ ਆਪਾਂ ਮੰਨਵੀ ਪਿੰਡ ਦੇ ਵਿੱਚ ਪਹੁੰਚੇ ਆ, ਜਿੱਥੇ ਦਾ ਬਹੁਤ ਵੱਡਾ ਨਾਮ ਆ ਪਿੰਡ ਦਾ। ਤੁਸੀਂ ਆਕਸ ਅਕਸਰ ਤੁਸੀਂ ਸਪੀਕਰਾਂ ਦੇ ਵਿੱਚ ਸੁਣਦੇ ਹੋ ਵੀ ਪਿਆਰਾ ਸਾਊਂਡ ਮੰਨਵੀ, ਵੀ ਸਾਊਂਡ ਪਿਆਰੇ ਦੀ ਹਵਾ ਚਵਾਰੇ ਦੀ। ਅੱਜ ਮੇਰੇ ਨਾਲ ਨੇ ਸਰਦਾਰ ਬਲਵੀਰ ਸਿੰਘ ਜੀ ਪਿਆਰਾ, ਉਹ ਆਪਣੇ ਨਾਲ ਨੇ, ਆਪਾਂ ਗੱਲਬਾਤ ਕਰਾਂਗੇ। ਕਿਉਂਕਿ ਜਦੋਂ ਵੀ ਕੋਈ ਬੰਦਾ ਮਿਹਨਤ ਕਰਕੇ ਮਿਹਨਤ ਕਰਦਾ ਮਿਹਨਤ ਕਰਕੇ ਅੱਗੇ ਆਉਂਦਾ ਨਾ, ਇੱਕ ਉਹਦਾ ਨਾਮ ਬਣ ਜਾਂਦਾ। ਬਾਪੂ ਜੀ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਮਨੀ ਠੀਕ ਠਾਕ?
ਤੁਸੀਂ ਦੱਸੋ ਬਾਪੂ ਕਿਵੇਂ ਆ?
ਬਹੁਤ ਵਧੀਆ। ਹੋਰ ਘਰ ਪਰਿਵਾਰ ਸਭ ਠੀਕ ਆ?
ਮੈਂ ਕਹਣਾ ਜਮਾਂ ਨਜ਼ਾਰਾ। ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ।
Thank you ਜੀ, thank you ਜੀ।
ਹੋਰ ਪਰਿਵਾਰ ਬਾਪੂ ਵਧੀਆ?
ਬਹੁਤ ਵਧੀਆ ਜੀ।
ਇੱਕ ਨਾਮ ਬਣਿਆ ਪਿਆ ਪਿਆਰਾ ਸਾਊਂਡ ਮੰਨਵੀ, ਕਿਉਂਕਿ ਕੋਈ ਵੀ ਬੰਦਾ ਤੁਸੀਂ ਇੱਕ ਅਕਸਰ ਮਿਹਨਤ ਕਰਿਆ, ਮਿਹਨਤ ਕਰਕੇ ਤੁਹਾਨੂੰ ਇੱਕ ਵਧੀਆ ਮੁਕਾਮ ਮਿਲਿਆ।
ਹਾਂਜੀ। ਹਾਂਜੀ।
ਕਬੱਡੀ ਤੋਂ ਪਹਿਲਾਂ ਜੇ ਆਪਾਂ ਸ਼ੁਰੂਆਤ ਦੀ ਜ਼ਿੰਦਗੀ ਦੀ ਗੱਲ ਕਰੀਏ ਵੀ ਸਭ ਤੋਂ ਪਹਿਲਾਂ ਤੁਸੀਂ ਕਿਸ ਕੰਮ ਦੇ ਵਿੱਚ ਸੀ?
ਹਾਂਜੀ ਹਾਂਜੀ
ਕਿਉਂਕਿ ਕਬੱਡੀ ਦੇ ਵਿੱਚ ਬਾਅਦ ਚ ਆਏ ਹੋ ਨਾ, ਪਹਿਲਾਂ ਕਿਵੇਂ ਕਿੱਧਰ ਨੂੰ ਸੀ?
ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਮਨੀ ਵੀਰੇ ਅਸੀਂ ਮੈਂ ਜਿਹੜਾ ਖੁਦ ਸੀ, ਮੈਂ ਰਿਕਸ਼ਾ ਚਲਾਉਂਦਾ ਸੀ।
ਹੂੰ ਓਕੇ।
ਰਿਕਸ਼ਾ ਚਲਾਉਂਦੇ ਚਲਾਉਂਦੇ ਤੋਂ ਬਾਅਦ ਹਲਵਾਈ ਦਾ ਕੰਮ ਕਰਨ ਲੱਗ ਗਏ।
ਅੱਛਾ।
ਹਲਵਾਈ ਦਾ ਕੰਮ ਛੱਡ ਕੇ ਨਾਲੇ ਹਲਵਾਈ ਦਾ ਕੰਮ ਕਰਦੇ, ਨਾਲੇ ਸਾਊਂਡ ਪਾ ਲਿਆ ਸੀ।
ਓਕੇ।
ਫਿਰ ਕੰਮ ਇੱਕੇ ਹੁੰਦਾ, ਚਾਹੇ ਸਾਊਂਡ ਦਾ ਕਰ ਲਓ ਚਾਹੇ ਹਲਵਾਈ ਦਾ ਕਰ ਲਓ।
ਹਾਂ,
ਹਲਵਾਈ ਦਾ ਕੰਮ ਛੱਡਤਾ, ਫਿਰ ਫਿਰ ਆਪਾਂ ਸਾਊਂਡ ਦੇ ਕੰਮ ਵਾਲੇ ਪਾਸੇ ਪੈ ਗਏ ਹਾਂ। ਅਤੇ ਰਹੀ ਗੱਲ ਕਬੱਡੀ ਦੀ, ਕਬੱਡੀ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ।
ਕਬੱਡੀ 'ਚ ਕਿਵੇਂ ਆਉਣਾ ਹੋਇਆ?
ਕਬੱਡੀ ਦੇ ਵਿੱਚ ਮੇਰੇ ਪਿੰਡ ਖੁਦ ਮੰਨਵੀਂ ਟੂਰਨਾਮੈਂਟ ਸੀ ਜਦ ਮੈਂ ਸਾਊਂਡ ਦਾ ਕੰਮ ਸ਼ੁਰੂ ਕੀਤੀ ਕੀਤਾ।
ਅੱਛਾ। ਓਕੇ।
ਅਤੇ ਮੇਰੇ ਪਿੰਡ ਜਦ ਟੂਰਨਾਮੈਂਟ ਤੀ ਅਤੇ ਉੱਥੇ ਬਾਦਲ ਸਾਹਿਬ ਨੇ ਵੀ ਆਉਣਾ ਤੀ, ਅਤੇ ਬਾਦਲ ਸਾਹਿਬ ਨੇ ਆਉਣਾ ਤੀ ਜਦ ਮੇਰੇ ਪਿੰਡ ਦੇ ਕੁਛ ਕੁ ਪਤਵੰਤੇ ਸੱਜਣ ਕਹਿਣ ਲੱਗੇ ਵੀ ਆਪਾਂ ਬਾਦਲ 'ਤੇ ਹੋਰ ਸਾਊਂਡ ਲਿਆਈ ਵੀ ਇਹਨੇ ਨਵਾਂ ਕੰਮ ਸ਼ੁਰੂ ਕੀਤਾ।
ਓਕੇ।
ਤਾਂ ਮੇਰੇ ਪਿੰਡ ਦਾ ਜਿਹੜਾ ਕਲੱਬ ਸੀ ਦਸ਼ਮੇਸ਼ ਕਲੱਬ ਤੀ, ਉਹਨਾਂ ਦਾ ਮੈਨੂੰ ਇੰਨਾ ਸਹਿਯੋਗ ਰਿਹਾ, ਇੰਨਾ ਸਹਿਯੋਗ ਰਿਹਾ।
ਹੂੰ ਹੂੰ
ਉਹ ਕਹਿੰਦੇ ਵੀ ਜੇ ਕੋਈ ਹੋਰ ਸਾਊਂਡ ਲਿਆਉਣੇ ਆ ਤਾਂ ਅਸੀਂ ਕਾਪੀਆਂ ਕਿਤਾਬਾਂ ਰੱਖ ਕੇ ਘਰ ਨੂੰ ਚਲੇ ਜਾਂਦੇ ਹਾਂ, ਨਹੀਂ ਤਾਂ ਪਿਆਰੇ ਦੀ ਸਾਊਂਡ ਬਾਦਲ 'ਤੇ ਲੱਗੂ, ਪਿਆਰੇ ਦੀ ਸਾਊਂਡ ਕਬੱਡੀ 'ਤੇ ਲੱਗੂ।
ਕਿੰਨੇ ਕਿੰਨੇ ਕਿਹੜੇ ਸਾਲ ਦੀ ਗੱਲ ਆ ਬਾਪੂ ਇਹ?
ਇਹ ਸਾਨੂੰ ਉੱਨੀ ਸੌ ਪਚਾਨਵੇਂ ਦੀ ਗੱਲ ਹੈ, ਉੱਨੀ ਸੌ ਪਚਾਨਵੇਂ ਦੀ ਗੱਲ ਹੈ।
ਕਿਆ ਬਾਤ ਆ।
ਯਾਨੀ ਕਹਿਣ ਦਾ ਮਤਲਬ ਵੀ ਮੇਰੇ ਪਿੰਡ ਦੇ ਕਲੱਬ ਨੇ ਕਬੱਡੀ ਦੇ ਵਿੱਚ ਲਿਆਉਣ ਦੇ ਵਿੱਚ ਹੱਥ ਜ਼ਿਆਦਾ ਕਰ ਜਿਹੜਾ ਹੈਗਾ ਉਹ ਮੇਰੇ ਪਿੰਡ ਦੀ ਦਸ਼ਮੇਸ਼ ਕਲੱਬ ਦਾ।
ਜੇ ਮੈਂ ਗੱਲ ਕਰਾਂ ਵੀ ਉੱਨੀ ਸੌ ਪਚਾਨਵੇਂ ਦਾ ਮੇਰਾ ਜਨਮ ਹੈ, ਵੀ ਉਦੋਂ ਤੋਂ ਹੀ ਸਾਊਂਡ ਦੇ ਮਤਲਬ ਖੇਡ ਦੇ ਵਿੱਚ ਜੁੜੇ ਹੋਏ ਆ।
ਠੀਕ। ਹਾਂਜੀ ਹਾਂਜੀ ਹਾਂਜੀ
ਬਾਪੂ, ਜਿਵੇਂ ਹੁਣ ਤੁਸੀਂ ਆਪਾਂ ਦੱਸਿਆ ਵੀ ਆਹ ਸਾਡੇ ਗੱਲਾਂ ਹੋਈਆਂ, ਕਬੱਡੀ ਦੇ ਵਿੱਚ ਆਉਣਾ, ਤੁਸੀਂ ਕਬੱਡੀ ਤੋਂ ਸੰਤੁਸ਼ਟ ਹੋ?
ਹਾਂਜੀ ਹਾਂਜੀ। ਹਾਂ, ਕਬੱਡੀ ਕੋਈ ਆਪਾਂ ਨੂੰ ਕੋਈ ਉਹ ਨਹੀਂ ਹੈਗੀ। ਸਾਰੇ ਜਿੰਨੇ ਕਬੱਡੀ ਪਲੇਅਰ ਨੇ ਮੁੰਡੇ ਜਾਂ ਕਮੈਂਟੇਟਰ ਨੇ ਗੇ, ਸਾਰੇ ਆਪਾਂ ਨੂੰ ਪਿਆਰ ਕਰਦੇ ਹੈਗੇ, ਸਭ ਨੂੰ ਆਪਾਂ ਪਿਆਰ ਕਰਦੇ ਹਾਂ, ਲੈ ਕੇ ਛੋਟੇ ਤੋਂ ਵੱਡੇ ਤੱਕ ਸਾਰੇ ਕਮੇਟੀ ਆਪਾਂ ਨੂੰ ਇਹ ਕਮੈਂਟੇਟਰ ਪਿਆਰ ਕਰਦੇ ਨੇ।
ਨਹੀਂ, ਜਦੋਂ ਆਮ ਬੁਲਾਰੇ ਬੋਲਦੇ ਆ ਹਨਾ, ਇੱਕ ਕਹਿੰਦੇ ਆ ਵੀ ਪਿਆਰਾ ਸਾਊਂਡ ਮੰਨ ਵੀ, ਜਾਂ ਕਈ ਵਾਰੀ ਕਿਤੇ ਗੱਲਬਾਤ ਚੱਲਦੀ ਆ, ਕਮੇਟੀਆਂ ਕਿਸੇ ਨੂੰ ਫੋਨ ਕਰਕੇ ਪੁੱਛਦੇ ਨੇ ਵੀ ਆਪਣੇ ਪਿੰਡ ਟੂਰਨਾਮੈਂਟ ਆ, ਆਪਾਂ ਸਾਊਂਡ ਕਿਹੜੀ ਲਾਈਏ। ਜਦੋਂ ਕੋਈ ਤੁਹਾਨੂੰ ਇੱਕ ਮਾਣ ਨਾਲ ਫੋਨ ਕਰਦਾ, ਫਕਰ ਨਾਲ, ਆਪਦੇ ਆਪ ਨੂੰ ਕਿੰਨਾ ਮਹਿਸੂਸ ਹੁੰਦਾ ਵੀ ਹਾਂ ਸਾਨੂੰ ਅੱਜ ਸਾਡੀ ਚਰਚੇ ਹੁੰਦੇ?
ਸਾਡੇ ਤਕਰੀਬਨ ਸਾਰੇ ਪਰਿਵਾਰ ਦਾ ਕਹਿਣ ਦਾ ਮਤਲਬ ਜਿਵੇਂ ਆਪਾਂ ਕਹਿੰਦਾ ਸਾਡਾ ਖੂਨ ਵੱਧ ਗਿਆ ਜੀ, ਜਾਣੀ ਸਾਡਾ ਕਿੱਲੋ ਕਿੱਲੋ ਖੂਨ ਵੱਧ ਜਾਂਦਾ ਵੀ ਹਾਂ ਯਾਰ ਸਾਨੂੰ ਇੰਨਾ ਪਿਆਰ ਕਮੇਟੀਆਂ ਦੇ ਰਹੀਆਂ ਨੇ, ਇੰਨੇ ਮੁੰਡੇ ਜਿਹੜੇ ਬੁਲਾਰੇ ਆਗੇ ਕਬੱਡੀ ਦੇ, ਉਹ ਸਾਨੂੰ ਪਿਆਰ ਬਹੁਤ ਜ਼ਿਆਦਾ ਦਿੰਦੇ ਨੇਗੇ।
ਹੂੰ
ਸਾਰਾ ਜਾਣੀ ਬੁਲਾਰਿਆਂ ਦੇ ਸਿਰ 'ਤੇ ਕੰਮ ਹੁੰਦਾ। ਬੁਲਾਰਿਆਂ ਨੂੰ ਆਪਾਂ ਆਪ ਕੰਮ ਵਧੀਆ ਦੇਵਾਂਗੇ ਹੈ ਨਾ, ਤਾਂ ਬੁਲਾਰਿਆਂ ਨੂੰ ਵੀ ਸੋਹਣਾ ਲੱਗੂ। ਮੇਰੇ ਮੇਰੇ ਵੀ ਮਾਰਕੀਟ ਬਣਦੀ ਆ ਤੇ ਉਹਦੇ 'ਚ ਬੁਲਾਰਿਆਂ ਦੀ ਵੀ ਬਣਦੀ ਆ, ਕਿਉਂ ਬੁਲਾਰਿਆਂ ਦੀ ਆਵਾਜ਼ ਵਧੀਆ ਹੋਣੀ ਚਾਹੀਦੀ, ਮੇਰੀ ਸਾਊਂਡ ਦੀ ਵਧੀਆ ਹੋਣੀ ਚਾਹੀਦੀ।
ਕਿੰਨੇ ਸਾਲ ਹੋ ਗਏ ਕਿ ਹੁਣ ਤੱਕ? ਮਤਲਬ ਹੋ ਗਏ ਤੁਹਾਨੂੰ ਤੀਹ ਸਾਲ ਦੀ, ਅਠਾਈ ਸਾਲ ਦੀ, ਉਨੱਤੀ ਸਾਲ ਦੀ ਮੇਰੀ ਆ।
ਮੈਂ ਉੱਨੀ ਸੌ ਤਰਾਨਵੇਂ ਤੋਂ ਸਾਊਂਡ ਦਾ ਕੰਮ ਕਰਦਾ ਨਾ ਖੇਡਾਂ ਦੇ ਵਿੱਚ।
ਓਕੇ, ਉੱਨੀ ਸੌ ਤਰਾਨਵੇਂ ਤੋਂ ਲੈ ਕੇ
ਹਾਂਜੀ, ਉੱਨੀ ਸੌ ਤਰਾਨਵੇਂ ਤੋਂ ਲੈ ਕੇ ਖੇਡਾਂ ਦੇ ਵਿੱਚ ਹੀ ਸਾਊਂਡ ਲਾ ਰਹੇ।
ਮੈਂ ਫਿਰ ਮੰਨ ਕੇ ਚੱਲ ਵੀ ਸਤਾਈ ਅਠਾਈ ਸਾਲ ਸਾਨੂੰ ਹੋ ਗਏ ਟੂਰਨਾਮੈਂਟਾਂ ਦੇ ਵਿੱਚ।
ਹਾਂਜੀ, ਉਹਨਾਂ ਸਮਾਂ ਦੇ ਵਿੱਚ ਤਾਂ ਵਿਚਾਰੇ ਚਲੋ ਜਿਹੜੇ ਬੁਲਾਰੇ ਸੀ ਸਿਰਫ ਦੋ ਕੁ ਜਾਣੇ ਹੁੰਦੇ ਸੀ।
ਅੱਛਾ,
ਇੱਕ ਤਾਂ ਹਕੀਮਪੁਰੀ ਸਾਹਿਬ ਹੁੰਦਾ ਜਦ, ਉਹ ਤੋਂ ਬਾਅਦ ਦੇ ਵਿੱਚ ਬੜੀ ਸਾਹਿਬ ਆਏ ਤੇ ਦਰਸ਼ਨ ਬੜੀ।
ਹਾਂ ਹਾਂ, ਦਰਸ਼ਨ ਬੜੀ ਜੀ। ਓਕੇ,
ਪਹਿਲਾਂ ਕੋਈ ਬੁਲਾਰਾ ਤੇ ਹੁੰਦਾ ਤਿੰਨ ਦਿਨ, ਕੋਈ ਕਈ ਤਾਂ ਖੇਡਾਂ ਇਹੋ ਜਿਹੀਆਂ ਹੁੰਦੀਆਂ ਤੀਆਂ ਕੋਈ ਬੁਲਾਰਾ ਹੁੰਦਾ ਨਹੀਂ ਸੀ, ਪਿਛਲੇ ਦਿਨ ਵਿੱਚ ਹੁੰਦਾ, ਉਹ ਕਮੇਟੀ ਵਾਲੇ ਜਿਹੜੇ ਬੈਠੇ ਹੁੰਦੇ ਐਂਟਰੀ ਵਾਲੇ ਉਹੀ ਬੋਲੀ ਜਾਂਦੇ ਹੁੰਦੇ ਸੀ।
ਅੱਛਾ।
ਹਾਂਜੀ,
ਤੇ ਉਦੋਂ ਤੇ ਬਾਪੂ ਹੁਣ ਦਾ ਕੀ ਫਰਕ ਲੱਗਦਾ ਤੁਹਾਨੂੰ?
ਉਦੋਂ ਦਾ ਵੀ ਵੈਸੇ ਉਦੋਂ ਵੀ ਬਹੁਤ ਵਧੀਆ, ਜਿਹੜੇ ਹੁਣ ਬੁਲਾਰੇ ਨੇਗੇ, ਹੁਣ ਬੁਲਾਰਿਆਂ ਦੇ ਨਾਲ ਕਬੱਡੀ ਦੀ ਯਾਨੀ ਚੜ੍ਹਤ ਤੇ ਚੜ੍ਹਤ ਹੁੰਦੀ ਜਾਂਦੀ ਹੈਗੀ, ਪੂਰੀ ਚੜ੍ਹਤ ਹੁੰਦੀ ਜਾਂਦੀ ਹੈ।
ਪੂਰੀ?
ਬੁਲਾਰਿਆਂ ਬਿਨਾਂ ਕਬੱਡੀ ਨਹੀਂ ਹੈਗੀ,
ਓਕੇ,
ਕਬੱਡੀ ਦੇ ਨਾਲ ਬੁਲਾਰੇ, ਬੁਲਾਰਿਆਂ ਦੇ ਨਾਲ ਕਬੱਡੀ।
ਕਿਉਂਕਿ ਆਮ ਦੇਖਿਆ ਜਾਂਦਾ ਪਿੰਡਾਂ ਦੇ ਵਿੱਚ ਜਦੋਂ ਕੋਈ ਹੋਰ ਸਾਊਂਡ ਲੱਗਿਆ ਹੁੰਦਾ ਹਨਾ, ਕਈ ਵਾਰੀ ਕਹਿ ਦਿੰਦੇ ਆ ਵੀ ਯਾਰ ਸਾਨੂੰ ਤਾਂ ਪਿਆਰਾ ਚਾਹੀਦੀ ਆ।
ਠੀਕ ਹੈ ਜੀ।
ਉੱਥੇ ਤੁਸੀਂ ਕਿਵੇਂ, ਕੀ ਮਨ ਦੇ ਵਿੱਚ ਆਉਂਦਾ?
ਅਸੀਂ ਤਾਂ ਪਹਿਲਾਂ ਅਗਲੇ ਨੂੰ ਇਹ ਕਹਿੰਦੇ ਵੀ ਜਿਹੜਾ ਵੀਰੇ ਤੁਹਾਡਾ ਪਹਿਲਾ ਸਾਊਂਡ ਚੱਲਦਾ ਹਨਾ, ਚਾਹੇ ਹਨਾ ਦੇਖੋ ਕੋਈ ਵੀ ਕਿਸੇ ਦੀ ਬੇਇੱਜ਼ਤੀ ਕਰਾਉਣ ਨੂੰ ਜੀਅ ਨਹੀਂ ਕਰਦਾ ਹੁੰਦਾ, ਹਰ ਇੱਕ ਇਨਸਾਨ ਇਹ ਚਾਹੁੰਦਾ ਵੀ ਮੇਰੀ ਚੜ੍ਹਤ ਹੋਵੇ ਹਨਾ।
ਹਾਂ, ਚੜ੍ਹਤ ਹੋਵੇ।
ਅਸੀਂ ਅਗਲੇ ਨੂੰ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ ਯਾਰ, ਕਈ ਬੰਦੇ ਨੂੰ ਗਲਤੀ ਹੁੰਦੀ ਨੂੰ ਅਗਲੇ ਨੂੰ ਕਹਿ ਦਿਓ ਵੀ ਇਹ ਗਲਤੀ ਸੁਧਾਰ ਲਾ, ਅਗਲੇ ਸਾਊਂਡ ਲਵਾ ਕੇ ਰੱਖੋ।
ਹਾਂ,
ਜੇ ਤੁਹਾਡੇ ਮਨ ਆ ਵੀ ਪਿਆਰੇ ਬੁਲਾਉਣਾ ਸੀ, ਪਿਆਰੇ ਬੁਲਾਉਣਾ, ਫਿਰ ਅਸੀਂ ਆ ਜਾਂਦੇ ਹਾਂ, ਅਗਲੇ ਨੂੰ ਪ੍ਰੋਬਲਮ ਨਾ ਹੋਵੇ, ਅਗਲੇ ਨੂੰ ਤਕਲੀਫ ਨਾ ਹੋਵੇ ਸਾਡੇ ਆਇਆਂ ਦੀ, ਅਸੀਂ ਅਗਲੇ ਨਾਲ ਵੀ ਰੱਖ ਸਕਦਾਂਗੇ।
ਇੱਕ ਤੁਹਾਡੀ ਗੱਲ ਮੰਨੀ ਜਾਂਦੀ ਬਾਪੂ, ਕਈ ਕਮੇਟੀਆਂ ਮੈਂ ਦੇਖਿਆ ਨੇ ਗੱਲਾਂ ਕਰਦੀਆਂ ਨੇ ਵੀ ਯਾਰ ਪਿਆਰੇ ਦਾ ਇੱਕ ਅਸੂਲ ਹੈ ਵੀ ਜੇ ਪਿਆਰੇ ਨੂੰ ਕਹਦੇ ਵੀ ਤੂੰ ਢਾਈ ਕਿਲੋਮੀਟਰ ਤੱਕ ਸਪੀਕਰ ਲਾਇਆ ਤਾਂ ਲਾਏ ਆਉਂਦੇ ਨੇ।
ਹਾਂ, ਇਹ 'ਚ ਕੋਈ ਸ਼ੱਕ ਨਹੀਂ। ਸਾਡਾ ਅਸੀਂ ਕੰਮ ਨਾ ਜਾਂ ਕਰ ਦਿਆਂਗੇ, ਜਿਵੇਂ ਕਹਿੰਦੇ ਨੇ ਵੀ ਅਸੀਂ ਮਾਰ ਮਾਰਨਾ ਗਿੱਦੜ ਹੁੰਦਾ, ਅਸੀਂ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ ਸਮਾਨ ਲੈ ਕੇ ਜਾਂਦੇ ਹਾਂ, ਚਾਹੇ ਟੂਰਨਾਮੈਂਟ ਛੋਟਾ ਚਾਹੇ ਵੱਡਾ, ਅਸੀਂ ਆਪਦੇ ਆਪਦੇ ਤੋਂ ਸਮਾਨ ਵੱਧ ਲਾ ਦਿੰਦੇ ਹਾਂਗੇ।
ਅੱਛਾ,
ਬਸ ਇਹ ਸਾਡਾ ਉਹ ਆ ਵੀ ਸਮਾਨ ਨਹੀਂ ਔਰ ਸਮਾਨ ਓਰੀਜਨਲ ਲਾਉਂਦੇ ਆ, ਦੇਸੀ ਨਹੀਂ ਲਾਉਂਦੇ।
ਠੀਕ ਆ। ਇੱਕ ਬਾਪੂ ਗੱਲ ਹੋਰ ਮੇਰੀ ਗੱਲ, ਮੈਂ ਤੁਹਾਡੀ ਗੱਲ ਵਿਚਾਲੇ ਕੱਢਦਾ ਵੀ ਤੁਹਾਡੇ ਦੋ ਮੁੰਡੇ ਆ, ਇੱਕ ਤੀਜਾ ਤੁਹਾਡੇ ਨਾਲ ਹੋਰ ਹੁੰਦਾ, ਉਹ ਬੜਾ ਪਿਆਰ, ਕਿਉਂਕਿ ਬੁਲਾਰੇ ਬੋਲਦੇ ਆ, ਜਾਂ ਬਬਲੇ ਦੀ ਗੱਲ ਕਰ ਲਈ ਜਾਂ ਗੁਰਵਿੰਦਰ ਦੀ ਗੱਲ ਕਰ ਲਈ ਜਾਂ ਸੇਵਕ ਦੀ ਗੱਲ ਕਰ ਲਈ, ਕਿਵੇਂ ਮਨ ਨੂੰ ਕਿਵੇਂ ਲੱਗਦਾ? ਕਿਉਂਕਿ ਉਹਨਾਂ ਨੂੰ ਤਾਂ ਇੱਕ ਉਹ ਤਾਂ ਆਪਦੇ ਆਪ ਨੂੰ ਹੁੰਦਾ ਹੀ ਆ ਵੀ ਮੇਰੇ ਪੁੱਤਾਂ ਦਾ ਨਾਂ ਚੱਲਦਾ, ਕਿੱਥੇ ਪਿਆਰਾ ਦਾ ਨਾਂ ਵੀ ਚੱਲਦਾ ਨਾਲ ਦੀ ਨਾਲ, ਨਾਲ ਦੀ ਨਾਲ ਜਦੋਂ ਪੁੱਤਾਂ ਦਾ ਨਾਂ ਵੀ ਸਪੀਕਰਾਂ 'ਚ ਬੋਲਿਆ ਜਾਂਦਾ, ਇੱਕ ਮਨ ਨੂੰ ਫਖਰ ਹੁੰਦਾ।
ਹਾਂਜੀ ਵੀਰ ਜੀ, ਜ਼ਿਆਦਾ ਨਾ ਜ਼ਿਆਦਾ ਨਾ ਕਮੈਂਟਰ ਸਮਝ ਲਓ ਵੀ ਬੁਲਾਰਾ ਜਿਹੜਾ ਕਬੱਡੀ ਦੇ ਉੱਥੇ ਲੈਂਦਾ ਨਾਂ ਵੀ ਪਿਆਰਾ ਸਾਊਂਡ ਦਾ ਬਹੁਤ ਧੰਨਵਾਦ ਆ, ਤਾਂ ਸਾਡੇ ਪਰਿਵਾਰ ਨੂੰ ਤਾਂ ਜਾਣੀ ਪੈਰ ਤੁਹਾਨੂੰ ਥਾਂ ਨਹੀਂ ਹੁੰਦਾ ਵੀ ਇੰਨੀ ਖੁਸ਼ੀ ਹੋ ਜਾਂਦੀ ਵੀ ਸਾਡਾ ਨਾਂ ਬੋਲਿਆ ਗਿਆ, ਸਾਡੇ ਮੰਨਵੀਂ ਦਾ ਨਾਂ ਬੋਲਿਆ ਗਿਆ। ਸਾਡੇ ਮੰਨਵੀਂ ਦਾ ਨਾਂ ਅਸੀਂ ਮੂਹਰੇ ਰੱਖ ਦਿਆਂਗੇ, ਕਿਉਂ ਸਾਨੂੰ ਇਹ ਇਸ ਲਾਈਨ ਦੇ ਵਿੱਚ ਮੰਨਵੀਂ ਦੇ ਦਸ਼ਮੇਸ਼ ਕਲੱਬ ਵਾਲੇ ਮੁੰਡੇ ਸਾਰੇ ਨੇਗੇ।
ਠੀਕ ਹੈ।
ਮੈਂ ਹੁਣ ਕਿਹਦਾ ਕਿਹਦਾ ਨਾਂ ਲਵਾਂ, ਮੁੰਡੇ ਬਹੁਤ ਨੇ ਸਾਡੇ ਪਿੰਡ ਦੇ। ਚਲੋ ਇੱਕ ਦੋ ਹੁੰਦੇ ਨੇ ਐਂਟੀ 'ਚ, ਚਲੋ ਆਪਾਂ ਉਹਨਾਂ ਨੂੰ ਹੀ ਮੰਨਦੇ ਸੀ ਤਾਂ ਉਹਨਾਂ ਨੂੰ ਪਿਆਰ ਦਿੰਦੇ ਆਂਗੇ।
ਹਾਂ,
ਕਹਿਣ ਦਾ ਮਤਲਬ ਜਾਂ ਬੁਲਾਰਾ ਬੋਲਦਾ ਨਾ ਮੰਨਵੀਂ ਦਾ ਨਾਂ ਵੀ ਪਿਆਰਾ ਸਾਊਂਡ ਮੰਨਵੀਂ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਜੇ ਆਪਾਂ ਕਹਿ ਲਈਏ ਵੀ ਜੇ ਕਬੱਡੀ ਦੇ ਵਿੱਚ ਅੱਜ ਪਿਆਰਾ ਮੰਨਵੀਂ ਹੁੰਦੀ ਆ ਤਾਂ ਉਹ ਸਾਰੇ ਪਿੰਡ ਦਾ ਸਹਿਯੋਗ ਆ, ਨਗਰ ਦਾ ਸਹਿਯੋਗ ਆ।
ਸਾਰੇ ਨਗਰ ਦਾ ਸਹਿਯੋਗ। ਹਾਂਜੀ ਹਾਂਜੀ।
ਬਾਪੂ ਸਨਮਾਨਾਂ ਨੂੰ ਲੈ ਕੇ ਗੱਲ ਕਰੀ, ਕਿਉਂਕਿ ਜਦੋਂ ਕੋਈ ਇੱਕ ਵੱਡਾ ਨਾਮ ਬਣ ਜਾਂਦਾ ਹਨਾ, ਇੱਕ ਬੁਲਾਰੇ ਦੇ ਮੂੰਹ ਤੇ ਚੜ ਜਾਂਦਾ ਵੀ ਪਿਆਰਾ ਸਾਊਂਡ ਮੰਨਵੀਂ ਹਨਾ, ਫਿਰ ਮਾਨਾ ਸਨਮਾਨਾਂ ਦੀ ਜੇ ਗੱਲ ਕਰੀ, ਕਿੰਨੇ ਕੁ ਮਾਨ ਸਨਮਾਨ ਹੋਇਆ ਬਾਪੂ ਤੁਹਾਡੇ?
ਮਾਨ ਸਨਮਾਨ ਵੀਰ ਜੀ, ਤਿੰਨ ਤਾਂ ਮੋਟਰਸਾਈਕਲ ਹੋ ਗਿਆ ਆਪਾਂ ਨੂੰ,
ਓਕੇ
ਭਾਈ ਭਗਤ ਤੋਂ ਹੀ ਫਰਿੱਜ, ਤੇ ਖੰਨੇ ਤੋਂ ਮੁੰਦੀ ਪਈ ਆਪਾਂ ਨੂੰ, ਹਾਂਜੀ ਸੋਨੇ ਦੀ ਮੁੰਦੀ, ਐਲ ਸੀ ਡੀ ਹੋ ਗਈ ਆਪਾਂ ਨੂੰ, ਤੇ ਮੰਡੀਆਂ ਤੋਂ ਫਰਿੱਜ ਹੋ ਗਿਆ ਜੀ ਆਪਾਂ ਨੂੰ, ਮੰਡੀਆਂ ਤੋਂ ਮੋਟਰਸਾਈਕਲ ਹੋ ਗਿਆ।
ਓਕੇ, ਸੋਨੇ ਦੀ। ਓਕੇ, ਠੀਕ ਆ।
ਬਹੁਤ ਥਾਵਾਂ ਇੱਕਣ ਸਨਮਾਨ ਤਾਂ ਬਹੁਤ ਥਾਵਾਂ ਹੋਇਆ ਆਪਾਂ ਨੂੰ ਜੀ।
ਓਕੇ,
ਕਿਰਪਾ ਮਹਾਰਾਜ ਦੀ, ਜਾਣੀ ਮੈਂ ਕਹਿੰਦਾ ਵੀ ਬਸ ਸਤਿਗੁਰੂ ਇੰਨਾ ਹੀ ਕੰਮ ਦੇਈ, ਬਹੁਤ ਆ ਬਸ, ਬਹੁਤ ਆ ਬਸ, ਸਭ ਨੂੰ ਰੋਟੀ ਦੇਵੇ।
ਠੀਕ ਆ।
ਸਾਰੇ ਜਿੰਨੇ ਕਬੱਡੀ ਦੇ ਨਾਲ ਜੋੜਿਆ ਸਾਊਂਡਾਂ ਵਾਲੇ, ਸਭ ਨੂੰ ਮਹਾਰਾਜ ਸਭ ਨੂੰ ਰੋਟੀ ਦੇਵੇ।
ਇੱਕ ਤੁਹਾਡੇ ਮੁੰਡਿਆਂ ਦੀ ਗੱਲ ਕਰ ਲਈ ਆਪਾਂ, ਦੋਨੇ ਮੁੰਡਿਆਂ ਦਾ, ਉਹ ਉਹਨਾਂ ਦਾ ਕਿਵੇਂ ਵਿਤਕਰਾ ਇਸ ਇਸ ਲਾਈਨ ਦੇ ਵਿੱਚ?
ਜਿਹੜੇ ਮੇਰੇ ਜਿਹੜੇ ਮੇਰੇ ਬੇਟੇ ਨੇਗੇ, ਉਹਨਾਂ ਨੂੰ ਹਰ ਵਕਤ ਮਨ ਦੇ ਵਿੱਚ ਕਬੱਡੀ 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 ਸੁੱਝ ਰਹੀ ਆ।
ਓਕੇ ਓਕੇ,
ਕਬੱਡੀ ਤੇ ਬਗੈਰਾਂ ਅਸੀਂ ਡੀਜੇ ਅਸੀਂ ਨਹੀਂ ਲਾਉਂਦੇ, ਸਾਡੇ ਕੋਲ ਸਾਰਾ ਸਿਸਟਮ ਪਿਆ, ਲਾਉਂਦੇ ਨਹੀਂ।
ਕਿਉਂ
ਬਸ ਸਾਡਾ ਕਬੱਡੀ ਕਿ ਨਹੀਂ ਮਨ ਵੀ ਕਬੱਡੀ ਹੋ ਚੱਲੇ ਬਸ ਸਾਨੂੰ। ਤੇ ਕਬੱਡੀ ਨੇ ਮੈਨੂੰ ਦਿੱਤਾ ਬਹੁਤ ਕੁਛ ਆ।
ਵੀ ਸਾਰਾ? ਕਿਉਂਕਿ ਫਿਰ ਬਾਪੂ ਇਹ ਪਤਾ ਕੀ ਹੁੰਦਾ, ਜਦੋਂ ਨਾ ਕੋਈ ਵੀ ਬੰਦਾ ਜਿਹੜੀ ਫੀਲਡ ਜੁੜ ਜੇ, ਜਿਵੇਂ ਹੁਣ ਆਪਾਂ ਸਾਰੇ ਜਿਹੜੀ ਕਬੱਡੀ 'ਚ ਰਹਿਣੇ ਆ, ਆਪਣੇ ਸੁੱਤੇ ਪਿਆਂ ਦੇ ਮਾਈਂਡ 'ਚ ਵੀ ਕਬੱਡੀ, ਰੋਟੀ ਖਾਂਦੇ ਤਾਂ ਆਪਣੇ ਮਨ 'ਚ ਕਬੱਡੀ, ਫਿਰ ਜਦੋਂ ਜਿਹੜਾ ਬੰਦਾ ਜਿਹੜੀ ਫੀਲਡ ਨਾਲ ਜੁੜ ਜੇ ਉਹ ਫਿਰ ਉਹ ਬੰਦਾ ਉਹੀ ਕਰੂ ਨਾ।
ਹਾਂਜੀ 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 ਹਾਂਜੀ, ਉਹੀ ਕੋਸ਼ਿਸ਼ ਕਰਦਾ ਕਬੱਡੀ, ਬਸ ਕਬੱਡੀ ਉਹ ਕਬੱਡੀ ਚੱਲਦੀ ਸਾਡੇ ਦਿਮਾਗ ਦੇ ਵਿੱਚ। ਕਿਉਂ ਸਾਨੂੰ ਇੱਥੇ ਤੱਕ ਕਿਸੇ ਟਾਈਮ ਸਾਡਾ ਜਿਵੇਂ ਗੀਤ ਗਾਇਆ ਕਿਸੇ ਦਾ ਵੀ ਕਿਸੇ ਟਾਈਮ ਥੱਲੇ ਰਿਕਸ਼ੇ ਤੇ, ਕਿਸੇ ਟਾਈਮ ਸਾਡੇ ਥੱਲੇ ਰਿਕਸ਼ੇ ਤੇ, ਅੱਜ ਸਾਡੇ ਥੱਲੇ ਗੱਡੀਆਂ ਨੇ।
ਹਾਂ, ਗੱਡੀਆਂ ਨੇ, ਇਹ ਪਰਮਾਤਮਾ ਦੀ ਮਿਹਰ ਆ।
ਇਹ ਪ੍ਰਮਾਤਮਾ ਦੀ ਮਿਹਰ ਆ। ਘਰ ਕੋਠੀ ਬਣਾਈ ਆ, ਇਹ ਵੀ ਕਬੱਡੀ ਸਿਰ ਤੋਂ ਬਣੀ ਆ।
ਹਾਂ, ਠੀਕ ਹੈ।
ਜਗ੍ਹਾ ਲਈ ਆ, ਇਹ ਵੀ ਕੋਠੀ ਸਿਰ ਤੋਂ ਬਣੀ ਆ। ਸਾਊਂਡ ਹਰ ਇੱਕ ਸਾਲ ਅਸੀਂ ਪੰਜ ਸੱਤ ਲੱਖ ਦਾ, ਦਸ ਲੱਖ ਦਾ ਹਰ ਇੱਕ ਸਾਲ ਸਾਊਂਡ ਨਵਾਂ ਪਾਉਣਾ ਹੀ ਪਾਉਣਾ।
ਓਕੇ ਓਕੇ,
ਠੀਕ ਆ ਜੀ। ਅਸੀਂ ਐਂ ਨਹੀਂ ਵੀ ਅਸੀਂ ਉਸੇ ਸਾਊਂਡ 'ਤੇ ਕੰਮ ਚਲਾਈ ਜਾਈਏ।
ਹਾਂ,
ਹਰ ਇੱਕ ਸਾਲ ਪੰਜ ਸੱਤ ਦਸ ਲੱਖ ਦਾ ਅਸੀਂ ਹਰ ਇੱਕ ਸਾਲ ਮਾਲ ਨਵਾਂ ਹੀ ਪਾਉਣਾ, ਉਹ ਵੀ ਕਬੱਡੀ ਕਰਕੇ। ਕਬੱਡੀ ਤੋਂ ਹੀ ਪੈਸਾ ਆਉਣਾ, ਕਬੱਡੀ 'ਤੇ ਹੀ ਪਾਉਂਦੇ ਆ।
ਠੀਕ ਹੈ।
ਹਾਂਜੀ,
ਕਈ ਬੰਦੇ ਕਹਿੰਦੇ ਆ ਵੀ ਯਾਰ ਪਿਆਰਾ ਤਾਂ ਪੈਸੇ ਵੱਧ ਮੰਗਦਾ, ਜਾਂ ਇਹ ਮੈਂ ਸੁਣਨ ਚ ਗੱਲ ਆਈ ਹੈ ਮੈਨੂੰ ਕਈਆਂ ਦੀ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਠੀਕ ਆ ਵੀਰ ਜੀ। ਦੇਖੋ, ਜਿਹੜਾ ਪੈਸੇ ਲੈਣ ਦੀ ਗੱਲ ਹੈ ਵੀਰ ਜੀ, ਜੇ ਤਾਂ ਹੁਣ ਅਸੀਂ ਉੱਥੇ ਸਮਝ ਲਓ ਵੀ ਮਾਲ ਵਧੀਆ ਲਾਵਾਂਗੇ ਫਿਰ ਤਾਂ ਸਾਡੇ ਪੈਸੇ ਲੈਣ ਦਾ ਹੱਕ ਆ।
ਹੂੰ ਹਾਂ,
ਠੀਕ ਆ। ਜੇ ਹੁਣ ਆਮ ਜਿਵੇਂ ਚਲੋ ਕੋਈ ਭਾਈ ਆ, ਸਾਡਾ ਭਾਈ ਦੂਆ ਸਾਊਂਡ ਵਾਲਾ ਲਾਉਂਦਾ ਹਨਾ, ਉਹ ਵਿਚਾਰੇ ਕਈ ਡੀਜਿਆਂ ਵਾਲੇ ਚੱਕ ਕੇ ਲਾਉਂਦੇ ਨੇ, ਉਹਨਾਂ ਨੂੰ ਚੀਜ਼ਾਂ ਨੌਲੇਜ ਨਹੀਂ ਹੈ ਕਬੱਡੀ ਬਾਰੇ, ਉਹਨਾਂ ਸਿਰਫ ਡੀਜਿਆਂ ਬਾਰੇ ਨੌਲੇਜ ਆ ਗਈ। ਠੀਕ ਆ। ਉਹਨਾਂ ਨੇ ਵਿਚਾਰਿਆਂ ਨੇ ਉਹੋ ਜਿਹੇ ਪੈਸੇ ਲੈਣੇ ਨੇ। ਜਦ ਉਹਨਾਂ ਨੂੰ ਹੁਣ ਮਾਈਕ ਦੇ ਰੇਟ ਦਾ ਨਹੀਂ ਪਤਾ, ਨਾ ਬਾਕਸਿੰਗ ਦੇ ਰੇਟ ਦਾ ਪਤਾ ਵਿਚਾਰਿਆਂ ਨੂੰ ਬਹੁਤ ਨੂੰ ਹਨਾ, ਉਹਨਾਂ ਨੇ ਉਹੋ ਜਿਹਾ ਸਮਾਨ ਲਾ ਕੇ ਉਹੋ ਜਿਹੇ ਪੈਸੇ ਲੈ ਲੈਣੇ ਨੇ। ਪਰ ਅਗਰ ਜੇ ਅਸੀਂ ਸਾਊਂਡ ਦਾ ਲਾ ਵਧੀਆ ਲਾਵਾਂਗੇ ਤਾਂ ਉੱਥੇ ਸਾਨੂੰ ਵਧੀਆ ਪੈਸੇ ਲੈਣ ਦਾ ਹੱਕ ਵੀ ਹੈ ਤੇ ਵਧੀਆ ਬੁਲਾਰੇ ਹੁੰਦੇ ਨੇ ਵਧੀਆ। ਅਸੀਂ ਕਿਸੇ ਨੂੰ ਮਾੜਾ ਬੁਲਾਰਾ ਨਹੀਂ ਕਹਿੰਦੇ, ਜਿਹੜਾ ਛੋਟਾ ਬੁਲਾਰਾ ਅਸੀਂ ਉਹਨੂੰ ਵੀ ਉਹੋ ਜਿਹੀ ਆਵਾਜ਼ ਦਿੰਦੇ ਹਾਂ, ਜਿਹੜਾ ਵੱਡਾ ਬੁਲਾਰਾ ਅਸੀਂ ਉਹਨੂੰ ਵੀ ਆਵਾਜ਼, ਅਸੀਂ ਐ ਨਹੀਂ ਵੀ ਫਲਾਣੇ ਬਾਰੇ ਘਟਾਤੀ ਜਾਂ ਵਧਾਤੀ, ਸਾਡਾ ਅਸੂਲ ਆ ਇਹ।
ਇਹ ਸਾਊਂਡ ਆਪਰੇਟਰ ਸਿਰ ਤੇ ਚੱਲਦੀ ਹੈ ਕਿ ਸਾਊਂਡ ਸਿਸਟਮ ਸਿਰ ਤੇ ਚੱਲਦਾ? ਕਿਉਂਕਿ ਕੋਈ ਕਹਿੰਦਾ ਵੀ ਇਹ ਸਾਊਂਡ ਵਧੀਆ ਨਹੀਂ ਜਾਂ ਆਪਰੇਟਰ ਨਹੀਂ ਵਧੀਆ।
ਦੇਖੋ ਜੀ, ਇਹ ਪ੍ਰੈਕਟੀਕਲ ਹੋ ਜਾਂਦੇ ਨੇ। ਮੇਰੇ ਮੁੰਡੇ ਹੁਣ ਸਾਊਂਡ ਦੇ ਖੇਡਾਂ 'ਚ ਚੱਲ ਰਹੇ ਨਾ, ਇਹਨਾਂ ਨੂੰ ਪ੍ਰੈਕਟੀਕਲ ਹੋ ਗਿਆ ਵੀ ਕਿਹੜੇ ਕਮੈਂਟੇਟਰ ਨੂੰ ਕਿਹੜਾ ਕਿਸ ਤਰ੍ਹਾਂ ਦੀ ਆਵਾਜ਼ ਚਾਹੀਦੀ ਆ।
ਓਕੇ
ਅਸੀਂ ਉਹਦੇ ਵਿੱਚ ਥੋੜ੍ਹਾ ਬਹੁਤਾ ਅੰਤਰ ਪਾ ਦਿੰਦੇ ਵੀ ਇਹਨੂੰ ਬੇਸ ਵੱਧ ਚਾਹੀਦਾ ਜਾਂ ਘੱਟ ਚਾਹੀਦਾ, ਈਕੋ ਵੱਧ ਚਾਹੀਦਾ ਜਾਂ ਘੱਟ ਚਾਹੀਦੀ ਆ। ਉੱਦਾਂ ਅਸੀਂ ਆਵਾਜ਼ ਨਹੀਂ ਛੇੜਦੇ ਵੀ ਘੱਟ ਕਰਨੀ ਜਾਂ ਵੱਧ ਕਰਨੀ, ਇਹ ਗੱਲ ਨਹੀਂ ਕਰਨੀ ਆਪਾਂ ਨੇ।
ਓਕੇ
ਹਾਲੇ ਵਧੀਆ ਕਈ ਬਹੁਤ ਬੁਲਾਰੇ ਇਹੋ ਜਿਹੇ ਨੇ, ਮੈਂ ਨਾਂ ਨਹੀਂ ਵੀ ਕਿਸੇ ਦਾ ਲੈਣਾ ਚਾਹੁੰਦਾ, ਜਿਹੜੇ ਬਹੁਤ ਬੁਲਾਰੇ ਇਹੋ ਜਿਹੇ ਨੇ ਵੀਰੇ ਸਾਨੂੰ ਆਵਾਜ਼ ਘੱਟ ਰੱਖ।
ਓਕੇ
ਕੱਲ੍ਹ ਟੂਰਨਾਮੈਂਟ ਸੀਗਾ ਮੈਂ ਉੱਥੇ, ਮੈਨੂੰ ਇੱਕ ਬੁਲਾਰੇ ਨੇ ਕਿਹਾ, ਕਹਿੰਦਾ ਸਾਡੀ ਆਵਾਜ਼ ਘੱਟ ਰੱਖੋ ਜੀ, ਸਾਨੂੰ ਜ਼ਿਆਦਾ ਆਵਾਜ਼ ਦੀ ਲੋੜ ਨਹੀਂ, ਤੁਹਾਡੀ ਆਵਾਜ਼ ਵਧੀਆ ਬਹੁਤ ਦੂਰ ਦੂਰ ਤੱਕ ਜਾਂਦੀ ਆ, ਹਾਰਨ ਤੁਸੀਂ ਦੂਰ ਤੱਕ ਲਾਏ ਹੋਏ ਨੇਗੇ, ਖਿਡਾਰੀਆਂ ਨੂੰ ਕਹਿੰਦਾ ਇੰਨਾ ਜ਼ਿਆਦਾ ਹੱਕਾਂ ਮਾਰਨ ਦੀ ਲੋੜ ਨਹੀਂ ਪੈਂਦੀ।
ਓਕੇ ਬਾਪੂ, ਇੱਕ ਚਲੋ ਇਹ ਗੱਲ ਤੁਹਾਡੀ ਵਿਚਾਲੇ ਆ ਵੀ ਵੱਡੇ ਵੱਡੇ ਟੂਰਨਾਮੈਂਟਾਂ ਤੇ, ਹਰ ਟੂਰਨਾਮੈਂਟ ਤੇ ਅਕਸਰ ਦੇਖਿਆ ਜਾਂਦਾ ਵੀ ਪਿਆਰਾ ਸਾਊਂਡ ਚੱਲਦੀ ਆ। ਛੋਟੇ ਟੂਰਨਾਮੈਂਟ ਤੇ ਵੱਡੇ ਟੂਰਨਾਮੈਂਟ ਤੇ ਸਾਊਂਡ ਲਾਉਣ ਦਾ ਕੋਈ ਫਰਕ? ਕਿਉਂਕਿ ਵੱਡੇ ਟੂਰਨਾਮੈਂਟ ਤੇ ਸਾਊਂਡ ਵੱਡੀ ਲਾਉਣੀ ਪੈਂਦੀ ਆ, ਹਨਾ?
ਵੱਡੀ ਸਾਊਂਡ ਲਾਉਣੀ ਪੈਂਦੀ ਉੱਥੇ, ਵੱਡੀ ਸਾਊਂਡ ਲਾਉਣੀ ਪੈਂਦੀ ਹੈ ਜੀ, ਉੱਥੇ ਸਾਰਾ ਸਮਾਨ ਵਧਾਉਣਾ ਪੈਂਦਾ। ਠੀਕ ਹੈ ਜੀ। ਜਿਵੇਂ ਕਿ ਹੁਣ ਸਮਝ ਲੈ ਜਿੱਥੇ ਅਸੀਂ ਚਾਰ ਬਕਸੇ ਲਾਉਣੇ ਨੇ, ਉੱਥੇ ਦਸ ਬਾਰਾਂ ਬਕਸੇ ਲਾਉਣੇ ਆ, ਸੋਲਾਂ ਲਾਈਨਰ ਲਾ ਦੇਣੇ ਨੇ ਹਨਾ, ਚਾਲੀ ਪੰਜਾਹ ਹਾਰਨ ਲਾ ਦੇਣੇ ਨੇ। ਅਤੇ ਛੋਟੇ ਜਿਹੜੇ ਟੂਰਨਾਮੈਂਟ ਜਿਹੇ ਜਿਹੇ ਮਤਲਬ ਪੇਮੈਂਟ ਭਰਦਾ ਫਿਰ ਉਹੋ ਜਿਹਾ ਸਮਾਨ ਲਾਉਣਾ ਪੈ ਜਾਂਦਾ ਹੁੰਦਾ ਸਾਨੂੰ।
ਹੁਣ ਕਿੰਨਾ ਕੁ ਆਪਦੇ ਆਪ ਨੂੰ ਫੀਲ ਹੁੰਦਾ?
ਹੁਣ ਜਿਵੇਂ ਕਿ ਭੁਲੱਥ ਆ ਜੀ, ਜੇ ਹੁਣ ਭੁਲੱਥ ਕਹੀ ਵੀ ਛੋਟੇ ਟੂਰਨਾਮੈਂਟ ਨਾਲ ਉੱਥੇ ਚੱਲ ਜੂ ਕਿ ਨਹੀਂ ਚੱਲਦਾ ਜੀ।
ਅੱਛਾ, ਨਾ ਨਾ,
ਦੇਖੋ ਭੁਲੱਥ ਤਾਂ ਸਾਡੇ ਜਿੰਨੇ ਸਾਡੇ ਕੋਲੇ ਸਾਊਂਡ ਹੁੰਦੇ ਆ ਤਕਰੀਬਨ ਹੀ ਭੁਲੱਥ ਉੱਥੇ ਪੂਰੀ ਫਿੱਟ ਫਿੱਟ ਕਰ ਦਿੰਦੇ ਆ।
ਠੀਕ ਆ,
ਉੱਥੇ ਘੱਟੋ ਘੱਟ ਸਾਡੇ ਚੌਵੀ ਜਾਂ ਛੱਬੀ ਲਾਈਨਰ ਹੁੰਦੇ ਹੈਗੇ, ਪੱਚੀ ਛੱਬੀ ਬਕਸੇ ਹੁੰਦੇ ਆ, ਪੰਜਾਹ ਸੱਠ ਸੱਠ ਸਾਡੇ ਹਾਰਨ ਲੱਗੇ ਹੁੰਦੇ ਤੇ ਭੁਲੱਥ।
ਓਕੇ ਓਕੇ
ਯਾਨੀ ਉੱਥੇ ਪੂਰਾ ਸਮਾਨ ਲਾ ਕੇ ਰੱਖਦੇ ਆ, ਐ ਨਹੀਂ ਵੀ ਥੋੜ੍ਹੇ ਸਮਾਨ ਨਾਲ ਸਰਦਾ ਭੁਲੱਥ।
ਜਾਣੀ ਸਭ ਤੋਂ ਵੱਡਾ, ਜਾਣੀ ਕਹਿਣ ਦਾ ਮਤਲਬ ਜ਼ਿਆਦਾ ਸਮਾਨ ਸਾਡਾ ਉੱਥੇ ਲੱਗ ਜਾਂ ਨੰਗਲ ਅੰਬੀਆਂ ਲੱਗਦਾ, ਇਹ ਦੋ ਮੇਲਿਆਂ ਦਾ ਜ਼ਿਆਦਾ ਸਮਾਨ ਲੱਗਦਾ।
ਓਕੇ। ਇੱਕ ਮੈਂ ਕਈ ਵਾਰੀ ਬੁਲਾਰੇ ਦੇ ਮੂੰਹ ਚੋਂ ਸੁਣਦਾ ਹੁੰਨਾ, ਕਈ ਵਾਰੀ ਜਦੋਂ ਬੁਲਾਰਾ ਅਕਸਰ ਟੂਰਨਾਮੈਂਟ ਤੇ ਆਉਂਦਾ ਹੈਗਾ, ਉਹ ਜਦੋਂ ਤੁਹਾਡੀ ਸਾਊਂਡ ਦੇਖਦਾ ਵੀ ਪਿਆਰਾ ਲੱਗੀ ਵੀ ਆ, ਜਿਵੇਂ ਆਪਾਂ ਬੰਦੇ ਨੂੰ ਕਹਿੰਦੇ ਬੰਦੇ ਦਾ ਖੂਨ ਵੱਧ ਗਿਆ ਜਾਂ ਬੰਦੇ ਨੂੰ ਕੋਈ ਆਪਾਂ ਉਹ ਕਰਤਾ, ਉਹ ਮਨ ਸੋਚਦਾ ਵੀ ਯਾਰ ਅੱਜ ਮੈਂ ਸੈੱਟ ਆ, ਵੀ ਅੱਜ ਪਿਆਰਾ ਸਾਊਂਡ ਆ ਗਈ, ਮੈਨੂੰ ਬੋਲਣ ਦਾ ਸਵਾਦ ਆਊ।
ਉਹ ਉਹ ਵੀਰ ਜੀ, ਉਹ ਸਰਫ ਉਹ ਸਰਫ ਵੀਰ ਜੀ ਸਾਡਾ ਆਪਣਾ ਜਿਹੜਾ ਆਪਣਾ ਪਿਆਰ ਹੈ, ਉਹ ਪਿਆਰ ਉਹਨਾਂ 'ਚ ਹੌਲਦਾ।
ਓਕੇ ਓਕੇ।
ਦੇਖੋ ਸਾਊਂਡ ਤਾਂ ਸਾਰੇ ਲਾਉਂਦੇ, ਸਾਰੇ ਵਧੀਆ ਲਾਉਂਦੇ ਨੇ, ਕਿਸੇ ਦਾ ਆਪਦੀ ਬੇਇੱਜ਼ਤੀ ਕਰਾਉਣ ਨੂੰ ਜੀ ਨਹੀਂ ਕਰਦਾ, ਸਾਰੇ ਵਧੀਆ ਲਾਉਂਦੇ ਨੇ।
ਹਾਂ,
ਉੱਥੇ ਆਪਣਾ ਜਿਹੜਾ ਬੁਲਾਰਿਆਂ ਦੇ ਨਾਲ ਪਿਆਰ ਹੈ, ਉੱਥੇ ਪਿਆਰ ਇਹ ਹੌਲਦਾ ਵੀ ਹਾਂ ਯਾਰ ਮੇਰਾ ਦੋਸਤ ਮਿਲ ਗਿਆ ਮੈਨੂੰ ਵੀ ਵਾਹ ਕਿਆ ਬਾਤ, ਬਸ। ਬਾਕੀ ਸਮਾਨ ਸਾਊਂਡ ਤਾਂ ਯਾਰ ਸਾਰੇ ਵਧੀਆ ਲਾਉਂਦੇ ਨੇ, ਇਹੋ ਜਿਹੀ ਗੱਲ ਨਹੀਂ। ਆਪਾਂ ਇਹ ਨਹੀਂ ਕਿ ਵੀ ਅਸੀਂ, ਪਰ ਕਬੱਡੀ ਨੇ ਜੋ ਸਾਨੂੰ ਦਿੱਤਾ, ਸਮਝ ਜੋ ਸਾਨੂੰ ਕਬੱਡੀ ਨੇ ਦਿੱਤਾ, ਮੈਂ ਕਹਿੰਦਾ ਦਸ ਮੂੰਹ ਤੋਂ ਬਿਆਨ ਨਹੀਂ ਕਰ ਸਕਦੇ ਕਬੱਡੀ ਨੇ ਸਾਨੂੰ ਇੰਨਾ ਕੁਝ ਦਿੱਤਾ। ਕਬੱਡੀ ਨੇ ਬਹੁਤ ਕੁਝ ਦਿੱਤਾ। ਬਸ ਸਿਰੇ ਦੀ ਗੱਲ ਇਹ ਹੈ ਵੀ ਕਬੱਡੀ ਨੇ ਸਾਰੇ ਕੁਝ ਦਿੱਤਾ ਆਪਾਂ ਨੂੰ।
ਤੁਸੀਂ ਸੰਤੁਸ਼ਟ ਹੋ ਜੀ ਤੋਂ ਜਮੀ, ਕੋਈ ਕਮੀ ਪੇਸ਼ੀ?
ਆਪਾਂ ਇਹਦੇ ਤੋਂ ਬਿਲਕੁਲ ਜਮਾ ਹੀ ਜਮਾ ਨਹੀਂ, ਕੋਈ ਕਮੀ ਪੇਸ਼ੀ ਨਹੀਂ। ਬਸ ਕਬੱਡੀ ਨੂੰ ਐਵੇਂ ਸਤਿਗੁਰੂ ਚੜ੍ਹਦੀ ਕਲਾ ਰੱਖਣ, ਅਸਮਾਨੀ ਰਹੇ, ਅਸਮਾਨੀ ਹੈਗੀ, ਅਸਮਾਨੀ ਕਬੱਡੀ ਰਹੇ।
ਇਹ ਸਨ ਬਲਵੀਰ ਸਿੰਘ ਜੀ ਪਿਆਰਾ, ਜਿਨ੍ਹਾਂ ਨੇ ਕਬੱਡੀ ਬਾਰੇ ਬਹੁਤ ਕੁਝ ਦੱਸਿਆ, ਕਿਉਂਕਿ ਅਕਸਰ ਕਈ ਵਾਰੀ ਕੋਈ ਕਹਿ ਦਿੰਦਾ ਵੀ ਬਾਬੇ ਐਂ ਤੇ ਐਂ ਗੱਲ ਆ, ਪਰ ਮੈਂ ਬੇਨਤੀ ਕਰਦਾ ਬਈ ਸਾਰਿਆਂ ਨੂੰ ਹਨਾ ਵੀ ਤੁਸੀਂ ਕਬੱਡੀ ਦੀ ਚੜ੍ਹਦੀ ਕਲਾ ਮੰਗਿਆ ਕਰੋ। ਬਾਕੀ ਅਗਲੀ ਵਾਰ ਤੁਹਾਨੂੰ ਅਸੀਂ ਕਿਸੇ ਹੋਰ ਸ਼ਖਸੀਅਤ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ, ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ, ਧੰਨਵਾਦ।